ਭੂਮ ਆਸਣ ਲਾਇਆ। ਫਿਰ ਆਪਾਂ ਨਗਰਾਂ ਵਾਲੇ ਬੈਠੇ ਹਾਂ ਸਾਰੇ, ਹਰੇਕ ਨਗਰ ਦੇ ਵਿੱਚ ਦੋ ਚਾਰ ਗੁਰਦੁਆਰਾ ਸਾਹਿਬ ਨੇ, ਤਕਰੀਬਨ ਤੁਹਾਡੇ ਵਿੱਚ ਪ੍ਰਬੰਧਕ ਵੀ ਹੋਣਗੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭੂਮ ਆਸਣ ਲਾਇਆ। ਉਸ ਵਕਤ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਹੱਥ ਜੋੜ ਕੇ ਬੇਨਤੀ ਕਰੀ ਸਿੱਖਾਂ ਨੇ, ਸਤਿਗੁਰੂ ਪਾਤਸ਼ਾਹ ਆਪ ਜੀ ਦਾ ਆਸਣ ਕਿੱਥੇ ਹੈ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਉੱਥੇ ਹਦਾਇਤ ਕੀਤੀ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਅੱਜ ਤੋਂ ਬਾਅਦ ਜਿਹੜਾ ਸਾਡਾ ਆਸਣ ਉਹ ਭੂਮ ਆਸਣ ਹੋਵੇਗਾ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੁਖਾਸਨ ਸਥਾਨ ਹੋਵੇਗਾ, ਉਹਦੇ ਥੱਲੇ ਸਾਡਾ ਆਸਣ ਹੋਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਉੱਥੇ ਆਸਣ ਹੋਣਾ ਹੈ। ਆ ਤਖਤ ਸਾਹਿਬ ਤੇ ਚਲੇ ਜਾਓ, ਅਕਾਲ ਤਖਤ ਸਾਹਿਬ ਜਦੋਂ ਦਰਸ਼ਨ ਕਰਦੇ ਆ ਤੇ ਆਪਾਂ ਸੱਚਖੰਡ ਦੇ ਵਿੱਚ ਉੱਥੇ ਥੱਲੇ ਆਸਣ ਲੱਗਿਆ ਹੁੰਦਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ। ਬੇਨਤੀ ਕਰਾਂ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਅੱਜ ਤੋਂ ਬਾਅਦ ਕੋਈ ਬਾਣੀ ਤੋਂ ਉੱਚਾ ਨਹੀਂ ਬੈਠੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਆਖਿਆ ਨਾ ਸਾਰਿਆਂ ਨੇ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਹੈ, ਅੱਜ ਤੋਂ ਬਾਅਦ ਗੁਰਬਾਣੀ ਦੇ ਬਰਾਬਰ ਕੋਈ ਨਹੀਂ ਬੈਠੇਗਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਵੀ ਨਹੀਂ ਬੈਠੇ। ਪਰ ਅਸੀਂ ਗੁਰਦੁਆਰਿਆਂ ਦੇ ਵਿੱਚ ਮੇਜ਼ ਲਾ ਲਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੈਗੀ ਬਾਕੀ ਕੋਈ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਭੂਮ ਆਸਣ ਲਾਏ। ਜਿੱਦੇ ਗੁਰਬਾਣੀ ਦਾ ਪ੍ਰਕਾਸ਼ ਹੋ ਗਿਆ, ਪੋਥੀ ਸਾਹਿਬ ਦਾ ਪ੍ਰਕਾਸ਼ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮੇਜ਼ ਲਾ ਕੇ ਨਹੀਂ ਬੈਠੇ, ਸਪੈਸ਼ਲ ਆਪਣੀ ਗੱਦੀ ਨਹੀਂ ਲਾਈ, ਪਲੰਗਾ ਸਾਹਿਬ ਨਹੀਂ ਲਾਇਆ, ਮੰਜੀ ਸਾਹਿਬ ਨਹੀਂ ਲਾਈ। ਹਦਾਇਤ ਕੀਤੀ ਕਿਸੇ ਨੂੰ ਅਧਿਕਾਰ ਨਹੀਂ ਗੁਰਬਾਣੀ ਦੇ ਬਰਾਬਰ ਕੋਈ ਬਹਿ ਜਾਏ। ਪਰ ਸਾਡੇ ਨਗਰਾਂ ਦੇ ਵਿੱਚ ਪ੍ਰਧਾਨਿਆਂ ਨੇ ਗੁਰਮੁਖ ਪਿਆਰਿਓ ਥਾਂ ਥਾਂ ਤੇ ਗੁਰੂ ਘਰਾਂ ਦੇ ਵਿੱਚ ਮੇਜ਼ ਫਿੱਟ ਕਰਤੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਆ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਜਾਇਓ, ਕਿਸੇ ਵੀ ਮਹਾਂਪੁਰਸ਼ ਦੇ ਸਥਾਨ ਤੇ ਚਲੇ ਜਾਇਓ, ਕਦੇ ਮੇਜ਼ ਕੁਰਸੀਆਂ ਲੱਗੀਆਂ ਦਿਖਾ ਦਿਓ। ਕਿਉਂ? ਸਤਪੁਰਸ਼ ਨੇ ਜੋ ਗੁਰੂਆਂ ਨੇ ਕਹਿਆ, ਜੋ ਬਚਨ ਕਹੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ, ਰਹਿਣੀ ਰਹੈ ਸੋ ਸਿੱਖ ਮੇਰਾ, ਉਸ ਸਹਿ ਮੈਂ ਉਸਕਾ ਚੇਰਾ, ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣਾ ਭਾਣਾ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਕਦੇ ਮਹਾਪੁਰਸ਼ਾਂ ਨੂੰ ਵੇਖਿਆ ਕਦੇ ਕੁਰਸੀ ਲਾ ਕੇ ਬਰਾਬਰ ਬੈਠੇ ਆ, ਕਦੇ ਗੱਦੀ ਲਾ ਕੇ ਬਹਿੰਦੇ ਆ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਚਨ ਹੈ, ਪਹਿਲਾ ਪ੍ਰਕਾਸ਼ ਹੋਇਆ, ਜੇ ਪਹਿਲਾ ਪ੍ਰਕਾਸ਼ ਗਿਆ ਤੇ ਦੂਜਾ ਵੀ ਤੇ ਹੋਣਾ। ਸਿੱਖ ਪੰਥ ਦੇ ਵਿੱਚ ਸਦੀਆਂ ਬਾਅਦ ਤਿੰਨ ਦਿਹਾੜੇ ਮਨਾਏ ਜਾਂਦੇ ਨੇ ਮੇਨ, ਪਹਿਲਾ ਪ੍ਰਕਾਸ਼, ਸੰਪੂਰਨਤਾ ਦਿਵਸ ਤੇ ਗੁਰਤਾ ਗੱਦੀ।